ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਬਾਂਹ ਦਾ ਡਿਜ਼ਾਈਨ ਬਣਾਉਣ। ਆਹ ਆਪਣਾ ਕਮੀਜ਼ ਆ ਤੇ ਇਹਦੇ ਤੇ ਆਪਾਂ ਬਾਂਹ ਤੇ ਡਿਜ਼ਾਈਨ ਕਰਨਾ। ਇਹਦੀ ਬਾਂਹ ਦੀ ਆਪਣੇ ਦੀ ਲੰਬਾਈ ਘਟਦੀ ਹੈ, ਲੰਬਾਈ ਹੈਗੀ ਰਹਿੰਦੀ ਹੈ ਇਹਦੀ 14 ਇੰਚ। ਦੇਖੋ ਇੱਧਰ ਤੁਸੀਂ ਥੋੜ੍ਹਾ ਜਿਹਾ ਮੁੜ ਕੇ 14 ਇੰਚ ਆਪਾਂ ਬਾਂਹ ਰੱਖਣੀ ਹੈ, 16.5 17 ਇੰਚ ਤਿਆਰ ਕਰਨੀ ਹੈ। ਤੇ ਉਹਦੇ ਨਾਲ ਆਪਾਂ ਆਹ ਜਿਹੜਾ ਆਪਣਾ ਸਲਵਾਰ ਦਾ ਕੱਪੜਾ ਸੀ, ਉਹਦੇ ਨਾਲ ਦੀ ਆਪਾਂ ਪੇਸਟਿੰਗ ਪੱਟੀ ਲਾ ਕੇ ਕੱਪੜਾ ਤਿਆਰ ਕਰ ਲਿਆ। ਇਹਦੀ ਹੈਗੀ ਚੌੜਾਈ ਦੱਸ ਦਿੰਨੀ ਹਾਂ ਮੈਂ ਤੁਹਾਨੂੰ ਕਿੰਨੀ ਹੈ, 5.5। ਤੇ ਇਸ ਤਰ੍ਹਾਂ ਮੋੜ ਕੇ ਜਿੰਨੀ ਚੌੜਾਈ ਰਹੂਗੀ ਉਹ ਆਪਾਂ ਉਨੀ ਰੱਖ ਲਾਂਗੇ, ਠੀਕ ਹੈ। ਇਸ ਤਰ੍ਹਾਂ ਹੁਣ ਕਿੰਨੀ ਰਹਿ ਗਈ ਦੇਖਦੇ ਹਾਂ ਤੁਸੀਂ, 2.25 ਇੰਚ ਤਿਆਰ ਰਹਿ ਜੂ ਮੂਹਰੇ। ਇਸ ਤਰ੍ਹਾਂ ਨਾ ਨਾਲੇ ਤਾਂ ਆਪਣੀ ਬਾਂਹ ਤੇ ਡਿਜ਼ਾਈਨ ਬਣ ਜੂ ਜੀ ਤੇ ਨਾਲੇ ਆਪਣਾ ਜਿਹੜਾ ਲੰਬਾਈ ਹੈ ਪੂਰੀ ਹੋ ਜੂਗੀ। ਆਹ ਵਾਲੀ ਆਪਾਂ ਇਹਦੇ ਨਾਲ ਲਾਉਣੀ ਆ ਬਰੀਕ ਲੈਸ। ਸਭ ਤੋਂ ਪਹਿਲਾਂ ਆਪਾਂ ਬਾਂਹ ਦੇ ਮੂਹਰੇ ਟੱਕ ਲਾ ਰੱਖਿਆ, ਇਸ ਤਰ੍ਹਾਂ ਵੇਖ ਲਓ ਤੁਸੀਂ। ਇਹ ਆਪਾਂ ਟੱਕ ਛੋਟਾ ਜਿਹਾ ਹੀ ਲਾਇਆ ਕਿਉਂਕਿ ਆਪਾਂ ਨੂੰ ਦਾ ਕੱਪੜਾ ਤਾਂ ਪਹਿਲਾਂ ਹੀ ਘੱਟ ਆ। ਇਸ ਤਰ੍ਹਾਂ ਨਾ ਹੁਣ ਆਪਾਂ ਇਹਦੇ ਉੱਪਰ ਲੈਸ ਰੱਖਾਂਗੇ ਪੁੱਠੀ, ਕੱਪੜਾ ਆਪਣਾ ਸਿੱਧਾ ਹੋਊਗਾ। ਬਰੀਕ ਲੈਸ ਆ, ਤੁਸੀਂ ਚੌੜੀ ਵੀ ਲਾ ਸਕਦੇ ਹੋ। ਇੱਥੇ ਇਹਦੇ ਉੱਪਰ ਆਪਾਂ ਲਾ ਦਾਂਗੇ ਸਿਲਾਈ। ਲੈਸ ਢਿੱਲੀ ਨਹੀਂ ਛੱਡਣੀ, ਹੱਥ ਦੇ ਵਿੱਚ ਨਾ ਥੋੜ੍ਹੀ ਜਿਹੀ ਕੱਸ ਕੇ ਰੱਖਣੀ ਹੈ। ਇੱਥੋਂ ਫਾਲਤੂ ਲੈਸ ਕਰ ਦਾਂਗੇ ਕਟਿੰਗ। ਜੇ ਤੁਸੀਂ ਚੌੜੀ ਲੈਸ ਲਾਓਗੇ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਹੁਣ ਇਹ ਦੂਸਰੀ ਬਾਂਹ ਤੇ ਵੀ ਆਪਾਂ ਲਾ ਲੈਨੇ, ਬਾਂਹ ਆਪਣੀ ਪੁੱਠੀ ਆ, ਸੌਰੀ ਜੀ, ਬਾਂਹ ਸਿੱਧੀ ਤੇ ਲੈਸ ਆਪਾਂ ਉੱਪਰ ਪੁੱਠੀ ਰੱਖਾਂਗੇ ਉੱਪਰ ਵੱਲ ਨੂੰ। ਜਦੋਂ ਉਲਟਾਵਾਂਗੇ ਆਪਾਂ ਲੈਸ, ਉਦੋਂ ਸਿੱਧੀ ਹੋ ਜੂਗੀ। ਬਹੁਤ ਹੀ ਸੌਖਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੋ ਜੂਗਾ। ਨਾਲੇ ਆਪਣੀ ਬਾਂਹ ਦੀ ਲੰਬਾਈ ਹੈ ਜਿਹੜੀ ਉਹ ਪੂਰੀ ਹੋ ਜੂ। ਇਸ ਤਰ੍ਹਾਂ ਨਾ ਹੁਣ ਇਹਨੂੰ ਆਪਾਂ ਦੂਹਰਾ ਮੋੜ ਕੇ ਰੱਖਣਾ, ਜਿਹੜਾ ਪੇਸਟਿੰਗ ਪੇਪਰ ਵਾਲਾ ਪਾਸਾ ਜੀ ਉਹ ਆਪਾਂ ਧਿਆਨ ਰੱਖਣਾ, ਉੱਪਰ ਰੱਖਣਾ, ਠੀਕ ਹੈ। ਇਸ ਤਰ੍ਹਾਂ ਹੁਣ ਤੁਸੀਂ ਜਿੰਨੀ ਸਪੇਸ ਛੱਡਣੀ ਚਾਹੁੰਦੇ ਹੋ ਛੱਡ ਸਕਦੇ ਹੋ।
ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦੀ ਹਾਂ ਵੀ ਕਿੰਨੀ ਕੁ ਰਹੂਗੀ, ਉਨੀ ਕੁ ਰੱਖਾਂਗੇ। 2.25 ਇੰਚ ਦੀ ਸਪੇਸ ਰਹਿ ਜੂਗੀ, ਉਨੀ ਰੱਖਾਂਗੇ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਇਹਦੇ ਤੇ, ਕੱਚੀ ਸਿਲਾਈ ਵੀ ਲਾ ਸਕਦੇ ਹੋ। ਇਸ ਤਰ੍ਹਾਂ ਨਾ ਹੁਣ ਆਪਾਂ ਇਹਨੂੰ ਹੱਥ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਪੇਸਟਿੰਗ ਪੇਪਰ ਵਾਲਾ ਕੱਪੜਾ ਮੂਹਰੇ ਲਾਇਆ, ਉਹਨੂੰ ਆਪਾਂ ਫੜ ਕੇ ਰੱਖਾਂਗੇ, ਢਿੱਲਾ ਨਹੀਂ ਛੱਡਣਾ। ਇਸ ਤਰ੍ਹਾਂ ਇਹਨੂੰ ਸਿੱਧੀ ਕਰਦੇ ਹੋਏ ਲੈਸ ਆਪਣੀ ਹੁਣ ਜਿਹੜੀ ਇੱਧਰ ਨੂੰ ਹੇਠਾਂ ਵੱਲ ਨੂੰ ਮੂੰਹ ਹੋ ਜਾਣਗੇ ਤੇ ਸਿੱਧੀ ਹੋ ਜਾਊਗੀ। ਤਰ੍ਹਾਂ ਦੋਨੇ ਬਾਹਾਂ ਦਾ ਆਪਾਂ ਕੱਪੜਾ ਜਿਹੜਾ ਇਕੱਠਾ ਤਿਆਰ ਕਰ ਲਿਆ ਸੀ। ਦੋ ਸਲਾਈਆਂ ਦੇ ਵਿੱਚ ਹੀ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਇੱਧਰ ਵੀ ਲਾ ਲੈਂਦੇ ਹਾਂ। ਜਿੰਨੀ ਸਪੇਸ ਉੱਧਰ ਛੱਡੀ ਹੈ, ਉਨੀ ਆਪਾਂ ਇੱਧਰ ਰੱਖਣੀ ਹੈ, 2.25। ਨਾਪ ਕੇ ਰੱਖ ਲਓ ਤੁਸੀਂ, ਚਾਹੇ ਨਿਸ਼ਾਨ ਲਾ ਲਓ, ਇਹ ਜਿਵੇਂ ਤੁਹਾਨੂੰ ਠੀਕ ਲੱਗਦਾ ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਇੱਥੋਂ ਵੀ ਤੁਸੀਂ ਇੱਕ ਦੋ ਵਾਰੀ ਨਾ ਵਿਚਾਲੋਂ ਨਾਪ ਲਓ ਵੀ ਸਹੀ ਆ ਰਹੀ ਹੈ ਸਿਲਾਈ ਜਿਹੜੀ ਆਪਣੀ। ਇਸ ਤਰ੍ਹਾਂ ਨਾ ਆਪਣਾ ਡਿਜ਼ਾਈਨ ਬਣ ਗਿਆ। ਹੁਣ ਨਾ ਆਪਾਂ ਇੱਕ ਲੈਸ ਬਰੀਕ ਆ ਜਿਹੜੀ ਆਹ ਵਾਲੀ, ਇਹ ਮੂਹਰੇ ਰੱਖਾਂਗੇ, ਹੇਠਾਂ ਰੱਖ ਕੇ ਇਹਦੇ ਉੱਪਰ ਸਿਲਾਈ ਲਾ ਦਾਂਗੇ। ਲੈਸ ਥੋੜ੍ਹੀ ਜਿਹੀ ਜ਼ਿਆਦਾ ਬਰੀਕ ਆ। ਲੈਸ ਸਿੱਧੀ ਹੋਣੀ ਚਾਹੀਦੀ ਆਪਣੀ ਤੇ ਕੱਪੜਾ ਵੀ ਸਿੱਧਾ ਹੋਊ। ਇਸ ਤਰ੍ਹਾਂ ਨਾ ਆਪਾਂ ਆਸਤੇ ਆਸਤੇ ਸਿਲਾਈ ਹੈ ਜਿਹੜੀ ਲਾ ਲਾਂਗੇ। ਇੱਥੋਂ ਕਰ ਦਾਂਗੇ ਲੈਸ ਕਟਿੰਗ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਬਾਂਹ ਤੇ ਲਾ ਲੈਂਦੇ ਹਾਂ। ਇਸ ਤਰ੍ਹਾਂ ਨੁੱਕਰ ਤੇ ਜਮਾਂ ਸਿਲਾਈ ਲਾਵਾਂਗੇ।
ਨਾਲੇ ਤਾਂ ਜੀ ਆਪਣੀ ਬਾਂਹ ਦੀ ਲੰਬਾਈ ਪੂਰੀ ਹੋ ਗਈ, ਨਾਲੇ ਡਿਜ਼ਾਈਨ ਬਣ ਗਿਆ। ਹੁਣ ਤਾਂ ਜੀ ਕੱਪੜਾ ਘੱਟ ਹੋਵੇ ਨਾ, ਤਾਂ ਇਸ ਤਰ੍ਹਾਂ ਆਪਾਂ ਲੰਬਾਈ ਵਧਾ ਸਕਦੇ ਹਾਂ ਉਹਦੀ। ਆਹ ਦੇਖੋ ਜੀ, ਲੈਸ ਦੂਸਰੀ ਬਾਂਹ ਤੇ ਵੀ ਆਪਣੀ ਲੱਗ ਗਈ। ਇਸ ਤਰ੍ਹਾਂ ਦੇ ਆਪਣੀਆਂ ਦੋਨੇ ਬਾਹਾਂ ਦਾ ਡਿਜ਼ਾਈਨ ਆ ਜਿਹੜਾ ਤਿਆਰ ਹੋ ਜੂਗਾ। ਪਾਕਿਸਤਾਨੀ ਆਪਾਂ ਖੁੱਲ੍ਹੀ ਬਾਂਹ ਬਣਾਉਣੀ ਹੈ ਮੂਹਰੋਂ। ਇਸ ਤਰ੍ਹਾਂ ਦੇਖੋ ਜੀ, ਦੂਸਰੀ ਬਾਂਹ ਵੀ ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਇਸ ਤਰ੍ਹਾਂ ਆਪਣੀ ਬਾਂਹ ਦਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੋ ਗਿਆ। ਇੱਕ ਲੈਸ ਇੱਥੇ ਆ ਗਈ, ਇੱਕ ਆਪਾਂ ਮੂਹਰੇ ਲਾਤੀ ਜੀ। ਨਾਲੇ ਡਿਜ਼ਾਈਨ ਬਣ ਗਿਆ, ਨਾਲੇ ਆਪਣੀ ਲੰਬਾਈ ਬਾਂਹ ਦੀ ਪੂਰੀ ਹੋ ਗਈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰਾ ਆਈਡੀਆ, ਮੇਰਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।